ਨੇ, ਟੌਰ ਕੱਢੀ ਹੋਈ ਹੈ, ਦੋ ਤਿੰਨ ਅਟੈਚੀ ਕੇਸ ਚੱਕੇ ਹੋਏ ਨੇ, ਫਿਰ ਵੀ ਮੇਰੇ ਵਰਗਾ ਕੋਲ ਸਕੂਟਰ ਜਿਹਾ ਲਾ ਕੇ ਪੁੱਛੂਗਾ, ਕਿਤੇ ਬਾਹਰ ਜਾ ਰਹੇ ਹੈ? ਉਹ ਕਹਿੰਦਾ, ਨਾ, ਜਵਾਕਾਂ ਨੂੰ ਲਹਿਰੇ ਵਾਲੀ ਮੰਡੀ ਤੇ ਵੇਚ ਕੇ ਆਉਣਾ, ਤੇਰੇ ਲਈ ਭੇਜ ਦੇ। ਕੰਮ ਸਾਹਮਣੇ ਹੁੰਦਾ, ਪੁੱਛਦੇ ਹਾਂ ਅਸੀਂ। ਹੁਣ ਜੇ ਮੰਨ ਲਓ ਕਿਸੇ ਬੰਦੇ ਦੀ ਬਾਂਹ ਤੇ ਪਲਾਸਟਰ ਕੀਤਾ ਹੋਇਆ ਹੈ, ਪਤਾ ਹੀ ਹੈ ਵੀ ਕੀ ਹੋਇਆ ਹੈ, ਫਿਰ ਹੀ ਪੁੱਛਣਗੇ, ਟੁੱਟ ਗਈ? ਕਹਿੰਦਾ, ਨਾ, ਚੋਣ ਨਿਸ਼ਾਨ ਹੈ, ਵੋਟਾਂ 'ਚ ਖੜਾ ਹੋ ਰਿਹਾ। ਕੋਈ ਬੰਦਾ ਮੰਨ ਲਓ ਗਾਂ ਲਈ ਜਾਂਦਾ ਹੋਵੇ, ਗਲੀ ਵਿੱਚ ਦੀ ਲੰਘਿਆ ਜਾ ਰਿਹਾ ਹੈ, ਫਿਰ ਹੀ ਪੁੱਛਣਗੇ, ਗਾਂ ਲੈ ਕੇ ਆਏ ਹੈ? ਨਹੀਂ, ਕਹਿੰਦਾ, ਮੱਝ ਹੈ, ਰੰਗ ਕਰਾ ਕੇ ਲਿਆਂਦੀ ਹੈ। ਕੋਈ ਬੰਦਾ ਕਾਰ ਧੋ ਰਿਹਾ ਹੋਵੇ, ਪਾਈਪ ਲਾ ਕੇ ਗਲੀ 'ਚ ਕਾਰ ਧੋ ਰਿਹਾ, ਫਿਰ ਇਹ ਪੁੱਛਣਗੇ, ਕਾਰ ਧੋਈ ਜਾਂਦਾ ਹੈ? ਨਹੀਂ, ਕਹਿੰਦਾ, ਇਹ ਪਾਣੀ ਦੇ ਰਿਹਾ, ਵੱਡੀ ਹੋ ਕੇ ਬੱਸ ਬਣੂਗੀ। ਹੁਣ ਬੰਦਾ ਕੋਈ ਮੰਨ ਲਓ ਯਾਰ ਦੋਸਤ ਦੇ ਘਰੇ ਜਾਂਦਾ ਹੈ, ਦਰਵਾਜ਼ਾ ਖੜਕਾਉਂਦਾ ਹੈ, ਘਰ ਵਾਲੀ ਦਰਵਾਜ਼ਾ ਖੋਲ੍ਹਦੀ ਹੈ, ਬੰਦਾ ਪੁੱਛਦਾ ਹੈ, ਭਾਈ ਸਾਹਿਬ ਘਰੇ ਨੇ? ਉਹ ਕਹਿੰਦੇ, ਹਾਂਜੀ ਵੀਰ ਜੀ, ਘਰੇ ਹੀ ਨੇ, ਬਾਥਰੂਮ 'ਚ ਨੇ। ਫਿਰ ਵੀ ਪੁੱਛਣਗੇ, ਨਹਾ ਰਹੇ ਨੇ? ਨਹੀਂ ਜੀ, ਅਸੀਂ ਰੋਟੀ ਉੱਥੇ ਬਹਿ ਕੇ ਖਾਂਦੇ ਹੁੰਦੇ ਆ। ਸੋ ਸਾਡੀ ਆਦਤ ਹੁੰਦੀ ਹੈ ਸਾਡੇ ਪੰਜਾਬ, ਅਸੀਂ ਪੁੱਛਣਾ ਹੀ ਹੁੰਦਾ ਹੈ, ਕੀ ਕੰਮ। ਨਾਨਕ ਮੇਰਾ ਵਧੀਆ ਮਿੱਤਰ ਹੈ ਤੇ ਸਲਾਹਾਂ ਵੀ ਬਹੁਤ ਵਧੀਆ ਦਿੰਦਾ ਹੁੰਦਾ ਹੈ। ਇੱਕ ਵਾਰੀ ਮੈਂ ਇਹਨੂੰ ਪੁੱਛਿਆ, ਮੈਂ ਕਿਹਾ, ਯਾਰ ਨਾਨਕ, ਮੇਰੇ ਨਾਲ ਵੀ ਘਰੇ ਥੋੜੀ ਇੱਜ਼ਤ ਜਿਹੀ ਨਹੀਂ ਹੁੰਦੀ, ਮੈਂ ਕੀ ਕਰਾਂ, ਮੈਨੂੰ ਦੱਸ। ਕਹਿੰਦਾ, ਕਿਵੇਂ? ਮੈਂ ਕਿਹਾ, ਯਾਰ, ਮੇਰੇ ਤੇ ਇੱਜ਼ਤ ਹੀ ਨਹੀਂ ਹੁੰਦੀ। ਕਹਿੰਦਾ, ਤੈਨੂੰ ਮੈਂ ਦੱਸਦਾ, ਤੂੰ ਘਰੇ ਜਾਏਂਗਾ, ਘਰ ਵਾਲੀ ਤੈਨੂੰ ਕੇਰਾਂ ਕਹੂਗੀ ਵੀ ਰੋਟੀ ਖਾ ਲੈ, ਤੂੰ ਬਸ ਕਹਿ ਦੀਂ ਮੈਂ ਨਹੀਂ ਖਾਂਦਾ, ਬਸ ਕੇਰਾਂ ਕਹਿ ਦੀਂ, ਫੇਰ ਦੇਖੀਂ ਤੇਰੀ ਇੱਜ਼ਤ ਕਿਵੇਂ ਹੁੰਦੀ ਹੈ। ਲੋ ਜੀ, ਮੈਂ ਉਹਦੀਆਂ ਗੱਲਾਂ 'ਚ ਆ ਗਿਆ, ਮੈਂ ਘਰੇ ਗਿਆ, ਮੈਨੂੰ ਕਹਿੰਦੀ ਰੋਟੀ ਖਾ ਲੈ, ਮੈਂ ਕਿਹਾ ਮੈਂ ਨਹੀਂ ਖਾਂਦਾ, ਨਹੀਂ ਖਾਂਦਾ। ਬਈ ਉਹਨੇ ਤਾਂ ਮੁੜ ਕੇ ਪੁੱਛਿਆ ਹੀ ਨਹੀਂ, ਦੋ ਦਿਨ ਲੰਘ ਗਏ। ਤੀਜਾ ਦਿਨ ਆਇਆ, ਮੈਨੂੰ ਮਿਲਿਆ, ਮੈਨੂੰ ਕਹਿੰਦਾ, ਕਿਉਂ, ਇੱਜ਼ਤ ਹੋਈ? ਮੈਂ ਕਿਹਾ, ਕਿੱਥੇ, ਮੈਂ ਤਾਂ ਪਹਿਲਾਂ ਵਾਲੀ ਵੀ ਖੋਈ, ਤੇਰਾ ਤਾਂ ਸਲਾਹ ਦੇ ਕੇ ਸਰ ਗਿਆ, ਮੈਂ ਤਾਂ ਭੁੱਖਾ ਮਰ ਗਿਆ। ਕਹਿੰਦਾ, ਅੱਛਾ ਯਾਰ, ਮੈਂ ਵੀ ਵੈਸੇ ਦੇਖਣੀ ਸੀ ਵੀ ਆਹ ਕੁੱਤੇ ਖਾਣੀ ਸਾਰਿਆਂ ਨਾਲ ਹੀ ਹੁੰਦੀ ਹੈ।